ਮਨੀਪਾਲ ਸਿੰਘ ਤੇ ਉਹਨਾਂ ਦਾ ਪਰਿਵਾਰ Delhi ਤੋਂ ਨਹੀਂ ਸੀ, ਪਰ ਇੱਕ ਅਰਸੇ ਪਹਿਲਾਂ ਉਹ Delhi ਮੂਵ ਹੋ ਗਏ ਸਨ। ਸੋ ਜਦੋਂ ਕਿਤੇ ਰਹਿੰਦਿਆਂ ਦਹਾਕੇ ਤੋਂ ਉੱਪਰ ਹੋ ਜਾਏ ਤਾਂ ਉਹੀ ਜਗ੍ਹਾ ਆਪਣੀ ਹੋ ਜਾਂਦੀ ਹੈ, ਜਾਂ ਇਦਾਂ ਕਹੋ ਕਿ ਆਪਣੀ ਲੱਗਣ ਲੱਗਦੀ ਹੈ। ਰੋਜ਼ਗਾਰ ਦੀ ਤਲਾਸ਼ 'ਚ ਮਨੀਪਾਲ ਸਿੰਘ ਯੂਪੀ ਤੋਂ Delhi ਆਏ ਤਾਂ Delhi ਦੇ ਹੋ ਕੇ ਰਹਿ ਗਏ। ਸਾਰਾ ਟੱਬਰ ਹੁਣ Delhi 'ਚ ਹੀ ਰਹਿੰਦਾ ਸੀ। ਇਹਨਾਂ ਦੀ ਘਰਵਾਲੀ ਦੇ ਇਲਾਵਾ ਇਹਨਾਂ ਦੀਆਂ ਤਿੰਨ ਧੀਆਂ ਸਨ, ਨਵਜੋਤ, ਪਿੰਕੀ ਤੇ ਅਨਮੋਲ, ਤੇ ਇੱਕ ਪੁੱਤ ਕਮਲੇਸ਼ ਸੀ। ਖਾਣ ਪੀਣ ਦੀ ਦੁਕਾਨ ਸੀ ਇਹਨਾਂ ਦੀ, ਜਿੱਥੋਂ ਪੂਰਾ ਪਰਿਵਾਰ ਚੱਲਦਾ ਸੀ। ਨਵਜੋਤ ਸਭ ਤੋਂ ਵੱਡੀ ਕੁੜੀ ਸੀ ਇਹਨਾਂ ਦੀ, 22 ਸਾਲ ਉਮਰ ਸੀ ਉਸ ਦੀ। ਘਰ ਦੇ ਉਸ ਦੇ ਵਿਆਹ ਲਈ ਮੁੰਡਾ ਵੇਖ ਰਹੇ ਸਨ। ਨਵਜੋਤ ਦੇਖਣ 'ਚ ਇੱਕ ਸਿੰਪਲ ਜਿਹੀ ਕੁੜੀ ਸੀ। Delhi ਆ ਕੇ ਵੀ ਉਹ ਫੈਸ਼ਨ ਵਗੈਰਾ ਨਹੀਂ ਕਰਦੀ ਸੀ। ਆਮ ਜਿਹੇ ਰੰਗ ਰੂਪ ਵਾਲੀ ਕੁੜੀ ਸੀ, ਪਰ ਘਰ ਦੇ ਕੰਮਾਂ 'ਚ ਬੜੀ ਤੇਜ਼, ਇੱਕਦਮ ਗੁਣੀ। ਨਵਜੋਤ ਇੰਨੀ ਚੰਗੀ ਸੀ ਕਿ ਉਸ ਬਾਰੇ ਰਿਸ਼ਤੇਦਾਰੀ 'ਚ ਵੀ ਸਭ ਜਾਣਦੇ ਸਨ, ਉਸ ਦੀਆਂ ਤਾਰੀਫਾਂ ਕਰਦੇ ਸਨ। ਸੋ ਮੁੰਡਾ ਲੱਭਣ 'ਚ ਵੀ ਕੋਈ ਪ੍ਰੋਬਲਮ ਨਹੀਂ ਹੋਈ। ਯੂਪੀ ਸਾਈਡ ਤੋਂ ਹੀ ਇਹਨਾਂ ਨੂੰ ਜੀਵਨ ਨਾਂ ਦਾ ਇੱਕ ਮੁੰਡਾ ਪਸੰਦ ਆਇਆ। ਦੱਸ ਪਾਈ ਸੀ ਕਿਸੇ ਨੇ ਤੇ ਜੀਵਨ ਗੁੜਗਾਉਂ 'ਚ ਕੰਮ ਕਰਦਾ ਸੀ ਕਿਸੇ ਕੁਰੀਅਰ ਕੰਪਨੀ ਦੇ ਅੰਡਰ। ਹੁਣ Delhi ਤੋਂ ਗੁੜਗਾਉਂ ਦਾ ਫਾਸਲਾ ਵੀ ਬਹੁਤਾ ਤੇ ਨਹੀਂ ਹੈਗਾ। ਮੁੰਡਾ ਕਮਾਉਂਦਾ ਵੀ ਠੀਕ ਸੀ, ਕਿਸਾਨ ਪਰਿਵਾਰ ਤੋਂ ਸੀ, ਸਭ ਤੋਂ ਛੋਟਾ ਭਰਾ ਸੀ। ਸੋ ਸਭ ਦੇਖਭਾਲ ਕੇ ਇਹਨਾਂ ਨੇ ਅਕੋਰਡਿੰਗ ਟੂ ਚੰਗਾ ਮਹੂਰਤ 14 ਜੂਨ 2016 ਨੂੰ ਵਿਆਹ ਕਰਾਤਾ ਇਹਨਾਂ ਦਾ। ਇਹ ਵਿਆਹ ਇਹਨਾਂ ਦੇ ਪਿੰਡ 'ਚ ਹੀ ਹੋਇਆ ਸੀ, Delhi ਨਹੀਂ। ਵਿਆਹ ਤੋਂ ਇੱਕ ਹਫ਼ਤੇ ਬਾਅਦ ਜੀਵਨ ਆਪਣੀ ਨਵੀਂ ਵਿਆਹੀ ਘਰਵਾਲੀ ਨਵਜੋਤ ਨੂੰ ਉਸ ਦੇ ਪੇਕੇ ਲੈ ਕੇ ਆਇਆ ਫੇਰਾ ਪਾਉਣ ਦੇ ਲਈ। ਹੁਣ ਪਹਿਲੀ ਵਾਰ ਧੀ ਜਵਾਈ ਘਰੇ ਆਏ ਸਨ ਤਾਂ ਖਾਤਰਦਾਰੀ ਦਾ ਵੀ ਪੂਰਾ ਇੰਤਜ਼ਾਮ ਸੀ। ਵੱਡੇ ਇਹਨਾਂ ਦੇ ਖਾਣ ਪੀਣ ਤੇ ਆਰਾਮ ਦਾ ਇੰਤਜ਼ਾਮ ਕਰਨ ਨੂੰ ਲੱਗੇ ਸਨ। ਪੂਰੇ ਜਸ਼ਨ ਦਾ ਮਾਹੌਲ ਸੀ ਤੇ ਸਾਲੀਆਂ ਨਵੇਂ ਜੀਜੇ ਨਾਲ ਹਾਸਾ ਮਜ਼ਾਕ ਕਰਨ ਡਈਆਂ ਸਨ ਤੇ 13 ਸਾਲ ਦਾ ਜੀਵਨ ਦਾ ਸਾਲਾ ਵੀ ਜੀਜੇ ਦੀ ਕੰਪਨੀ ਇੰਜੋਏ ਕਰ ਰਿਹਾ ਸੀ। ਪੂਰਾ ਮਾਹੌਲ ਬੇਹੱਦ ਖੁਸ਼ਨੁਮਾ ਸੀ। ਹੁਣ ਜਦ ਸਾਰੀਆਂ ਰਸਮਾਂ, ਖਾਣਾ ਪੀਣਾ ਹੋ ਗਿਆ ਤਾਂ ਜੀਵਨ ਨੂੰ ਆਰਾਮ ਕਰਨ ਲਈ ਰੂਮ 'ਚ ਭੇਜ ਦਿੱਤਾ ਗਿਆ ਕਿ ਸਵੇਰ ਦਾ ਜਵਾਈ ਥੱਕ ਗਿਆ ਹੋਣਾ, ਹੁਣ ਅੱਖ ਲਾ ਲੇ ਥੋੜ੍ਹੀ ਦੇਰ। ਅਜੇ ਕੁਝ ਹੀ ਦੇਰ ਹੋਈ ਹੁੰਦੀ ਆ ਜੀਵਨ ਨੂੰ ਕਮਰੇ 'ਚ ਗਿਆਂ ਤੇ ਲੇਟਿਆਂ, ਨਵਜੋਤ ਦੀ ਭੈਣ ਯਾਨੀ ਜੀਵਨ ਦੀ 19 ਸਾਲਾ ਸਾਲੀ ਪਿੰਕੀ ਆਉਂਦੀ ਆ ਰੂਮ 'ਚ, ਇਹ ਵੇਖਣ ਕਿ ਜੀਜਾ ਸੌਂ ਗਿਆ ਕਿ ਨਹੀਂ, ਕੋਈ ਦਿੱਕਤ ਤਾਂ ਨਹੀਂ ਉਹਨੂੰ, ਸੁੱਖ ਸਹੂਲਤ ਦਾ ਸਾਰਾ ਸਮਾਨ ਕੋਲ ਹੈ ਨਾ। ਇਹਨਾਂ ਦੇ ਘਰ 'ਚ ਇਹ ਪਹਿਲਾ ਵਿਆਹ ਸੀ, ਸੋ ਇੱਕ ਤਾਂ ਵੈਸੇ ਐਕਸਾਈਟਮੈਂਟ ਸੀ, ਦੂਜਾ ਤੁਹਾਨੂੰ ਪਤਾ ਹੈ ਕਿ ਜਵਾਈਆਂ ਦੀ ਆਓ ਭਗਤ ਨੂੰ ਲੈ ਕੇ ਸਾਡੇ ਦੇਸ਼ 'ਚ ਕਿੰਨੀ ਹਾਈਪ ਕ੍ਰੀਏਟ ਕਰ ਦਿੰਦੇ ਨੇ। ਇੱਥੇ ਵੀ ਉਹੀ ਕੁਝ ਸੀ ਕਿ ਜਵਾਈ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਬਸ। ਪਿੰਕੀ ਵੀ ਇਸੇ ਕਰਕੇ ਕਮਰੇ 'ਚ ਆਈ ਸੀ, ਪਰ ਪਿੰਕੀ ਨੇ ਦੇਖਿਆ ਕਿ ਜੀਜਾ ਪੱਖੇ ਵੱਲ ਇੱਕ ਟੱਕ ਲਾਈ ਵੇਖੀ ਜਾ ਰਿਹਾ ਹੈ, ਸੌਂ ਨਹੀਂ ਸੀ ਰਿਹਾ। ਤਾਂ ਪਿੰਕੀ ਨੇ ਪੁੱਛਿਆ ਕਿ ਜੀਜੂ, ਕੀ ਗੱਲ ਆ, ਨੀਂਦ ਨਹੀਂ ਆ ਰਹੀ? ਕੁਝ ਚਾਹੀਦਾ ਤਾਂ ਲਿਆ ਕੇ ਦੇਵਾਂ। ਅੱਗੋਂ ਜੀਵਨ ਕਹਿੰਦਾ ਕਿ ਏਡੀ ਸੌਖੀ ਨੀਂਦ ਮੇਰੀ ਕਿਸਮਤ 'ਚ ਕਿੱਥੇ, ਨੀਂਦ ਉਹਨੂੰ ਆਉਂਦੀ ਆ ਜੋ ਟੈਨਸ਼ਨ ਫ੍ਰੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੀਜਾ ਪਹਿਲੀ ਵਾਰ ਸਹੁਰੇ ਆਇਆ ਤੇ ਉਹ ਵੀ ਟੈਨਸ਼ਨ 'ਚ। ਸੋ ਪਿੰਕੀ ਨੇ ਕਿਹਾ ਕਿ ਮੈਂ ਕੋਈ ਦਵਾਈ ਲਿਆ ਕੇ ਦਵਾਂ ਤੁਹਾਡੇ ਲਈ? ਤਾਂ ਜੀਵਨ ਕਹਿੰਦਾ, ਨਹੀਂ, ਗੱਲ ਉਹ ਨਹੀਂ, ਦਰਅਸਲ ਮੈਂ ਪਰੇਸ਼ਾਨ ਆ। ਪਿੰਕੀ ਕਹਿੰਦੀ, ਜੋ ਵੀ ਆ ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਕੋਸ਼ਿਸ਼ ਕਰੂੰਗੀ ਕਿ ਘੱਟੋ ਘੱਟ ਸਾਡੇ ਘਰ 'ਚ ਰਹਿੰਦਿਆਂ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਅੱਗੋਂ ਜੀਵਨ ਕਹਿੰਦਾ ਹੈ ਕਿ ਮੈਂ ਜੋ ਬੋਲਣ ਵਾਲਾ ਉਹ ਕੌੜਾ ਲੱਗੂ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਮੈਂ ਤੇਰੇ ਸਾਹਮਣੇ ਆਪਣਾ ਦਿਲ ਖੋਲ ਕੇ ਰੱਖ ਸਕਦਾ। ਅੱਗੋਂ ਪਿੰਕੀ ਵੀ ਹਾਮੀ ਭਰਦੀ ਹੈ ਇਸ ਗੱਲ ਤੇ। ਜੀਵਨ ਕਹਿੰਦਾ ਹੈ ਕਿ ਮੈਨੂੰ ਨਵਜੋਤ ਤੇਰੀ ਭੈਣ ਪਸੰਦ ਨਹੀਂ, ਮੇਰਾ ਜੀ ਨਹੀਂ ਲੱਗਦਾ ਉਸ ਨਾਲ। ਇਹ ਸੁਣ ਕੇ ਪਿੰਕੀ ਥੋੜੀ ਘਬਰਾ ਜਿਹੀ ਜਾਂਦੀ ਹੈ। ਉਹ ਕਹਿੰਦੀ ਹੈ ਕਿ ਅਜੇ ਹਫਤਾ ਤਾਂ ਹੋਇਆ ਵਿਆਹ ਨੂੰ, ਇੰਨੀ ਛੇਤੀ ਕਿਸੇ ਡਿਸੀਜਨ ਤੇ ਕਿਵੇਂ ਆ ਸਕਦੇ ਹੋ ਤੁਸੀਂ? ਤੇ ਨਾਲੇ ਪ੍ਰੋਬਲਮ ਕੀ ਹੈ ਤੁਹਾਨੂੰ ਮੇਰੀ ਭੈਣ ਤੋਂ? ਜੀਵਨ ਕਹਿੰਦਾ ਕਿ ਬਸ ਮੈਂ ਉਹਨੂੰ ਵਿਆਹ ਤੋਂ ਪਹਿਲਾਂ ਦੇਖਿਆ ਹੁੰਦਾ ਤਾਂ ਮੈਂ ਮਨਾ ਕਰ ਦੇਣਾ ਸੀ। ਤੇ ਪਿੰਕੀ ਕਹਿੰਦੀ, ਤਾਂ ਦੇਖ ਲੈਣਾ ਸੀ, ਦੇਖਿਆ ਕਿਉਂ ਨਹੀਂ ਫਿਰ? ਜੀਵਨ ਕਹਿੰਦਾ ਵੀ ਸਾਡੇ ਘਰੇ ਮਾਹੌਲ ਅਜੇ ਵੀ ਕਾਫੀ ਕੰਜ਼ਰਵੇਟਿਵ ਹੈ, ਅਸੀਂ ਮੈਟਰੋਸ 'ਚ ਆ ਤਾਂ ਗਏ ਹਾਂ ਪਰ ਵਿਚਾਰ ਉਹੀ ਨੇ, ਅੱਜ ਵੀ ਘਰ ਦੇ ਕੁੜੀ ਪਸੰਦ ਕਰਦੇ ਨੇ। ਮੈਂ ਤਾਂ ਕਿਹਾ ਸੀ ਕਿ ਮੈਨੂੰ ਕੁੜੀ ਵੇਖਣ ਨਾਲ ਲੈ ਚੱਲੋ, ਫੋਟੋ ਤੋਂ ਕੀ ਪਤਾ ਲੱਗਦਾ ਹੈ। ਤਾਂ ਇਸ ਤੇ ਮੇਰੇ ਘਰਦਿਆਂ ਨੇ ਮੈਨੂੰ ਬਿਲਕੁਲ ਚੁੱਪ ਕਰਾਤਾ ਸੀ ਕਿ ਤੂੰ ਇਹ ਵੱਡਿਆਂ ਦੇ ਫੈਸਲੇ 'ਚ ਨਾ ਪੈ, ਇਹ ਉਹਨਾਂ ਦੇ ਫੈਸਲੇ ਨੇ, ਤੇਰਾ ਕੋਈ ਕੰਮ ਨਹੀਂ ਇਸ 'ਚ। ਪਰ ਹੁਣ ਮੈਨੂੰ ਲੱਗ ਰਿਹਾ ਹੈ ਕਿ ਇਹ ਡਿਸੀਜਨ ਸਹੀ ਨਹੀਂ। ਪਿੰਕੀ ਜੀਜੇ ਜੀਵਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ। ਉਸ ਦੀਆਂ ਗੱਲਾਂ 'ਚ ਸਿਆਣਪ ਝਲਕਦੀ ਹੈ। ਉਹ ਕਹਿੰਦੀ ਹੈ ਕਿ ਕਿਸੇ ਵੀ ਰਿਸ਼ਤੇ ਨੂੰ ਵਕਤ ਦੇਣਾ ਪੈਂਦਾ ਹੈ। ਰੰਗ ਰੂਪ ਜਿੰਨਾ ਵੀ ਸੋਹਣਾ ਹੋਵੇ, ਕੁਝ ਵਕਤ ਬਾਅਦ ਉਹ ਪੁਰਾਣਾ ਹੋ ਜਾਂਦਾ ਹੈ, ਪਰ ਨਵਜੋਤ ਦੇ ਗੁਣ ਹਮੇਸ਼ਾ ਉਹੀ ਰਹਿਣਗੇ। ਪਿੰਕੀ ਨੂੰ ਇੰਨੀ ਸਹਿਜਤਾ ਨਾਲ ਬੋਲਦਿਆਂ ਵੇਖ ਕੇ ਤੇ ਉਸ ਦਾ ਸੋਹਣਾ ਸੁਨੱਖਾ ਰੰਗ ਰੂਪ ਵੇਖ ਕੇ ਜੀਵਨ ਕਹਿੰਦਾ ਹੈ ਕਿ ਜੇ ਮੈਂ ਇਸ ਘਰ ਕੁੜੀ ਵੇਖਣ ਆਇਆ ਹੁੰਦਾ ਤਾਂ ਤੈਨੂੰ ਪਸੰਦ ਕਰਦਾ, ਤੇਰੇ ਨਾਲ ਵਿਆਹ ਕਰਦਾ। ਇਹ ਗੱਲ ਸੁਣ ਕੇ ਪਿੰਕੀ ਚੁੱਪ ਜਿਹੀ ਹੋ ਜਾਂਦੀ ਹੈ। ਜੀਵਨ ਕਹਿੰਦਾ, ਮੈਂ ਵਿਆਹ ਵਾਲੇ ਦਿਨ ਤੈਨੂੰ ਪਹਿਲੀ ਵਾਰ ਦੇਖਿਆ ਸੀ ਤਾਂ ਆਪਣੇ ਘਰਦਿਆਂ ਤੇ ਗੁੱਸਾ ਆ ਰਿਹਾ ਸੀ ਮਨੋ ਮਨੀ ਕਿ ਤੇਰੇ ਹੁੰਦਿਆਂ ਉਹਨਾਂ ਨੇ ਨਵਜੋਤ ਨੂੰ ਕਿਉਂ ਚੁਣਿਆ। ਪਿੰਕੀ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ। ਉਹ ਕਹਿੰਦੀ, ਹੁਣ ਤਾਂ ਚਲੋ ਜੋ ਹੋਣਾ ਸੀ ਉਹ ਹੋ ਗਿਆ, ਹੁਣ ਤਾਂ ਜ਼ਿੰਦਗੀ ਇਦਾਂ ਹੀ ਚੱਲੂਗੀ। ਅੱਗੋਂ ਜੀਵਨ ਕਹਿੰਦਾ ਹੈ ਕਿ ਮੈਂ ਉਹਨਾਂ ਚੋਂ ਨਹੀਂ ਜੋ ਹਾਲਾਤਾਂ ਨਾਲ ਕੰਪਰੋਮਾਈਜ਼ ਕਰ ਲੈਂਦੇ ਨੇ। ਤੂੰ ਹਾਂ ਕਰ, ਮੈਂ ਨਵਜੋਤ ਨੂੰ ਡਿਵੋਰਸ ਦੇ ਦਿੰਨਾ ਤੇ ਤੇਰੇ ਨਾਲ ਵਿਆਹ ਕਰਾ ਲੈਣਾ ਤੇ ਮੇਕ ਸ਼ੋਰ ਕਰਾਂਗਾ ਕਿ ਤੂੰ ਮੇਰੀ ਰਾਣੀ ਬਣ ਕੇ ਰਹੇ। ਪਿੰਕੀ ਹੱਸਦੀ ਉੱਥੋਂ ਚਲੀ ਜਾਂਦੀ ਹੈ। ਜੀਵਨ ਦੇ ਦਿਮਾਗ 'ਚ ਇੱਕ ਪਲਾਨ ਪਨਪ ਰਿਹਾ ਹੁੰਦਾ ਹੈ, ਜਿਸ 'ਚ ਜਿੰਨੀ ਹਵਸ ਹੁੰਦੀ ਆ ਓਨਾ ਹੀ ਖਤਰਾ ਵੀ। ਹੁਣ ਘੁੱਪ ਰਾਤ ਹੋ ਜਾਂਦੀ ਆ, ਗਰਮੀ ਦੇ ਦਿਨ ਹੁੰਦੇ ਨੇ, ਸਾਰੇ ਬਾਹਰ ਮੰਜੀਆਂ ਡਾਹ ਕੇ ਸੌਂ ਰਹੇ ਹੁੰਦੇ ਆ। ਜਵਾਈ ਵਾਸਤੇ ਤਾਂ ਕਮਰੇ 'ਚ ਸਪੈਸ਼ਲ ਅਰੇਂਜਮੈਂਟ ਕੀਤੇ ਹੁੰਦੇ ਨੇ।
ਜਦੋਂ ਜੀਵਨ ਬਾਹਰ ਜਾ ਕੇ ਦੇਖਦਾ ਹੈ ਕਿ ਸਾਰੇ ਸੌਂ ਗਏ ਨੇ, ਤਾਂ ਉਹ ਸੁੱਤੀ ਹੋਈ ਪਿੰਕੀ ਕੋਲ ਜਾ ਕੇ ਇੱਕ ਵੀਡੀਓ ਰੈਫਰੈਂਸ ਮੁਤਾਬਕ ਉਸ ਨਾਲ ਛੇੜਖਾਨੀ ਕਰਦਾ ਹੈ। ਉਹ ਉੱਠ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਹੁਣੇ ਦੀਦੀ ਨੂੰ ਬੁਲਾ ਕੇ ਲੈ ਕੇ ਆਈ, ਪਰ ਜੀਜਾ ਉਸ ਨੂੰ ਜਾਣ ਨਹੀਂ ਦਿੰਦਾ। ਉਹ ਮਨਾ ਕਰਦੀ ਹੈ, ਪਰ ਉਸ ਦਾ ਵਿਰੋਧ ਸ਼ਾਇਦ ਦਿਖਾਵਾ ਹੀ ਹੁੰਦਾ ਹੈ ਤੇ ਕੁਝ ਹੀ ਦੇਰ 'ਚ ਦੋਵੇਂ ਮਰਿਆਦਾ ਭੁੱਲ ਜਾਂਦੇ ਨੇ। ਭੈਣ ਭੁੱਲ ਜਾਂਦੀ ਹੈ ਕਿ ਅਜੇ 7 ਦਿਨ ਪਹਿਲਾਂ ਮੇਰੀ ਭੈਣ ਦਾ ਵਿਆਹ ਹੋਇਆ, ਅਜੇ ਤਾਂ ਉਸਦੇ ਘਰ ਵਸਣ ਦੀਆਂ ਮੰਨਤਾਂ ਵੀ ਨਹੀਂ ਤਾਰੀਆਂ ਗਈਆਂ ਤੇ ਮੈਂ ਆ ਕੀ ਕਰ ਰਹੀ ਹਾਂ। ਪਰ ਇਹ ਦੋਨੋਂ ਰੁਕਦੇ ਨਹੀਂ। ਆਪਣੇ ਦੇਹ ਸੁੱਖ ਲਈ ਇਹ ਬਾਕੀਆਂ ਦੀਆਂ ਭਾਵਨਾਵਾਂ ਨਾਲ, ਜ਼ਿੰਦਗੀ ਨਾਲ ਖੇਡਦੇ ਜਾਂਦੇ ਨੇ। 4 ਦਿਨ ਜੀਵਨ ਸਹੁਰੇ ਘਰ ਰਹਿੰਦਾ ਹੈ ਤੇ ਚਾਰੋਂ ਰਾਤਾਂ ਇਹ ਹਰ ਹੱਦ ਪਾਰ ਕਰਦੇ ਨੇ। ਪੰਜਵੇਂ ਦਿਨ ਸ਼ਗਨ ਦੇ ਕੇ ਜੀਵਨ ਤੇ ਨਵਜੋਤ ਨੂੰ ਤੋਰ ਦਿੱਤਾ ਜਾਂਦਾ ਹੈ। ਘਰ ਦੇ ਬਹੁਤ ਖੁਸ਼ ਹੁੰਦੇ ਨੇ ਕਿ ਸਭ ਸਹੀ ਹੋ ਗਿਆ ਤੇ ਜੀਵਨ ਨੂੰ ਦੇਖ ਕੇ ਉਹਨਾਂ ਨੂੰ ਇਹ ਵੀ ਭਰੋਸਾ ਹੋ ਗਿਆ ਹੁੰਦਾ ਹੈ ਕਿ ਅਸੀਂ ਆਪਣੀ ਧੀ ਸਹੀ ਹੱਥਾਂ 'ਚ ਦਿੱਤੀ ਹੈ, ਉਹ ਸੁਖੀ ਰਹੂਗੀ। ਸਭ ਖੁਸ਼ ਸਨ, ਪਰ ਪਿੰਕੀ ਉਦਾਸ। ਉਹ ਵੀ ਮਨ ਹੀ ਮਨ ਹੁਣ ਜੀਵਨ ਨਾਲ ਵਿਆਹ ਕਰਾਉਣ ਦੇ ਸੁਪਨੇ ਵੇਖਣ ਲੱਗੀ ਸੀ। ਜੀਵਨ ਤੇ ਪਿੰਕੀ ਹੁਣ ਫੋਨ ਤੇ ਪੂਰਾ ਪੂਰਾ ਦਿਨ ਲੱਗੇ ਰਹਿੰਦੇ। ਇੱਕ ਦੂਜੇ ਬਿਨਾਂ ਰਹਿਣਾ ਇਹਨਾਂ ਨੂੰ ਔਖਾ ਲੱਗ ਰਿਹਾ ਹੁੰਦਾ ਹੈ। ਸੋ 7 ਅਗਸਤ 2016 ਨੂੰ ਜੀਵਨ Delhi ਸਥਿਤ ਆਪਣੇ ਸਹੁਰੇ ਘਰ ਆਉਂਦਾ ਹੈ। ਇਹ ਨਵਜੋਤ ਨੂੰ ਨਾਲ ਲੈ ਕੇ ਆਉਂਦਾ ਹੈ, ਪਰ ਇਸ ਵਾਰ ਇਹ ਐਵੇਂ ਹੀ ਨਹੀਂ ਆਇਆ ਹੁੰਦਾ। ਜੋ ਪਿੰਕੀ ਤੇ ਇਸ ਦੀਆਂ ਪੂਰਾ ਟਾਈਮ ਫੋਨ ਤੇ ਗੱਲਾਂ ਚੱਲਦੀਆਂ ਹੁੰਦੀਆਂ ਨੇ, ਉਸ ਚੋਂ ਹੀ ਇਹਨਾਂ ਨੇ ਇੱਕ ਪਲਾਨ ਕੱਢਿਆ ਹੁੰਦਾ ਹੈ। ਇੱਥੇ ਆ ਕੇ ਜੀਵਨ ਸਭ ਸਾਹਮਣੇ ਐਲਾਨ ਕਰ ਦਿੰਦਾ ਹੈ ਕਿ ਦੇਖੋ ਜੀ, ਵਿਆਹ ਤੇ ਲੰਬੀ ਛੁੱਟੀ ਲਈ ਸੀ, ਜਿਸ ਕਰਕੇ ਗੁੜਗਾਉਂ ਸਥਿਤ ਮੇਰੀ ਨੌਕਰੀ ਚਲੀ ਗਈ ਹੈ। ਹੁਣ ਜਦ ਤੱਕ ਨੌਕਰੀ ਨਹੀਂ ਮਿਲਦੀ, ਮੈਂ ਇੱਥੇ ਹੀ ਰਹੂੰ। ਅਜੇ ਵਿਆਹ ਨੂੰ ਕੁਝ ਹੀ ਦੇਰ ਹੋਈ ਹੁੰਦੀ ਆ। ਨੌਕਰੀ ਜਾਣ ਦੀ ਗੱਲ ਤੋਂ ਘਰ ਦੇ ਪਰੇਸ਼ਾਨ ਤਾਂ ਹੋ ਜਾਂਦੇ ਨੇ, ਪਰ ਬੱਚੇ ਕੋਲ ਨੇ, ਸੋ ਉਹਨਾਂ ਨੂੰ ਲੱਗਦਾ ਹੈ ਕਿ ਨੌਕਰੀ ਤਾਂ ਮਿਲ ਜਾਏਗੀ, ਅਸੀਂ ਤਦ ਤੱਕ ਜੀਵਨ ਦਾ ਪੂਰਾ ਖਿਆਲ ਰੱਖਾਂਗੇ, ਉਹਨੂੰ ਇਹ ਫੀਲ ਨਹੀਂ ਹੋਣ ਦਵਾਂਗੇ ਕਿ ਉਸ ਕੋਲ ਨੌਕਰੀ ਨਹੀਂ। ਘਰ ਦੇ ਵਿਚਾਰੇ ਕਿੰਨਾ ਸੋਚਦੇ ਨੇ, ਪਰ ਹਰ ਕੋਈ ਡਿਜ਼ਰਵ ਨਹੀਂ ਕਰਦਾ ਨਾ। ਪਿੰਕੀ ਦੀ ਤੇ ਜੀਵਨ ਦੀ ਉਹ ਗੰਦੀ ਖੇਡ ਫਿਰ ਸ਼ੁਰੂ ਹੋ ਜਾਂਦੀ ਹੈ। ਹੁਣ ਤਾਂ ਉਹ ਇਕੱਠੇ ਇੱਕੋ ਘਰ 'ਚ ਰਹਿੰਦੇ ਹੁੰਦੇ ਆ, ਸੋ ਉਹਨਾਂ ਲਈ ਹੁਣ ਇਕੱਲੇ ਮਿਲਣਾ ਕੋਈ ਬਾਹਲਾ ਔਖਾ ਨਹੀਂ ਹੁੰਦਾ। ਉਹ ਬਾਕੀਆਂ ਨੂੰ ਬੇਵਕੂਫ ਸਮਝ ਰਹੇ ਹੁੰਦੇ ਨੇ ਕਿ ਇਹ ਤਾਂ ਚੰਗਾ ਪਰਿਵਾਰ ਹੈ, ਇਮੋਸ਼ਨਲ ਹੈ, ਸਿੱਧਾ ਸਾਦਾ ਹੈ, ਇਹਨਾਂ ਨੂੰ ਕੀ ਪਤਾ ਲੱਗਣਾ। ਪਰ ਜਦੋਂ ਕੁਝ ਦਿਨ ਘਰ ਦਾ ਮੁਖੀਆ ਮਨੀਪਾਲ ਸਿੰਘ ਤੇ ਉਸ ਦੀ ਘਰਵਾਲੀ ਦੇਖਦੇ ਨੇ ਕਿ ਜੀਵਨ ਤਾਂ ਨੌਕਰੀ ਲੱਭਣ ਦੀ ਟਰਾਈ ਤੱਕ ਨਹੀਂ ਕਰ ਰਿਹਾ, ਪਰ ਪੂਰਾ ਦਿਨ ਉਹ ਪਿੰਕੀ ਦੇ ਅੱਗੇ ਪਿੱਛੇ ਹੀ ਰਹਿੰਦਾ ਹੈ, ਸਾਰਾ ਵਕਤ ਉਸੇ ਨਾਲ ਬਿਤਾਉਂਦਾ ਹੈ, ਜਦਕਿ ਵਿਆਹ ਉਸ ਦਾ ਨਵਜੋਤ ਨਾਲ ਹੋਇਆ ਤੇ ਉਹ ਵੀ ਨਵਾਂ-ਨਵਾਂ। ਮਾਪਿਓ ਨੂੰ ਇਹਨਾਂ ਦੋਵਾਂ ਦਾ ਰਿਸ਼ਤਾ ਨਾਰਮਲ ਨਹੀਂ ਲੱਗਦਾ, ਪਰ ਉਹ ਗੱਲ ਕਰਦਿਆਂ ਝਿਜਕ ਵੀ ਰਹੇ ਹੁੰਦੇ ਨੇ।
ਹਾਂ, ਹੁਣ ਉਹ ਨੋਟ ਸਭ ਕਰ ਰਹੇ ਹੁੰਦੇ ਨੇ, ਉਹ ਜਾਨ ਨੂੰ ਵੀ ਨਹੀਂ ਕਹਿ ਸਕਦੇ ਜੀਵਨ ਨੂੰ। ਪਰ 19 ਅਗਸਤ ਨੂੰ ਜੀਵਨ ਆਪਣੇ ਪਿੰਡ ਚਲਾ ਜਾਂਦਾ ਹੈ। ਉਹ ਨਵਜੋਤ ਨੂੰ ਪੇਕੇ ਹੀ ਛੱਡ ਜਾਂਦਾ ਹੈ। ਉਹ ਗਿਆ ਤਾਂ ਪਿੰਕੀ ਨੂੰ ਉਸ ਦੀ ਮਾਂ ਨੇ ਸਮਝਾਇਆ ਕਿ ਜੀਜੇ ਸਾਲੀ ਦਾ ਰਿਸ਼ਤਾ ਭਾਵੇਂ ਹਾਸੇ ਮਜ਼ਾਕ ਦਾ ਹੁੰਦਾ ਹੈ, ਪਰ ਉਸ 'ਚ ਵੀ ਇੱਕ ਡਿਸਟੈਂਸ ਹੁੰਦਾ ਹੈ, ਮਰਿਆਦਾ ਹੁੰਦੀ ਹੈ ਤੇ ਤੁਹਾਡੇ ਦੋਵਾਂ ਦੀ ਇੰਨੀ ਨੇੜਤਾ ਠੀਕ ਨਹੀਂ। ਅੱਗੋਂ ਪਿੰਕੀ ਤੇ ਜੀਜੇ ਦਾ ਰੰਗ ਚੜ੍ਹਿਆ ਸੀ ਜੋ ਬੋਲ ਪਿਆ। ਉਹ ਕਹਿੰਦੀ, ਜੀਜੇ ਨੂੰ ਨਵਜੋਤ ਨਹੀਂ ਪਸੰਦ, ਮੈਂ ਪਸੰਦ ਆ। ਜੇ ਤੁਸੀਂ ਮੇਰੇ ਨਾਲ ਉਸ ਦਾ ਵਿਆਹ ਨਾ ਕੀਤਾ ਤਾਂ ਉਹ ਨਵਜੋਤ ਨੂੰ ਜਾਨੋਂ ਮੁਕਾ ਦੂ, ਤੇ ਜੇ ਤੁਸੀਂ ਸਾਡੇ ਦੋਵਾਂ ਦਾ ਵਿਆਹ ਕਰਤਾ ਤਾਂ ਸਾਨੂੰ ਨਵਜੋਤ ਤੋਂ ਕੋਈ ਪ੍ਰੋਬਲਮ ਨਹੀਂ, ਉਹ ਰਹੀ ਜਾਏ ਸਾਡੇ ਨਾਲ। ਅਸੀਂ ਭੈਣਾਂ ਵਾਂਗ ਪਹਿਲਾਂ ਵੀ ਤਾਂ ਪੂਰੀ ਉਮਰ ਰਹੀਆਂ ਹੀ ਆ, ਹੁਣ ਵੀ ਸੋਹਣੀ ਤਰ੍ਹਾਂ ਰਹਿ ਲਵਾਂਗੀਆਂ। ਇਹ ਗੱਲ ਸੁਣ ਕੇ ਮਾਂ ਤੇ ਨਵਜੋਤ ਦੋਵੇਂ ਸੁੰਨ ਹੋ ਜਾਂਦੇ ਨੇ। ਉਹਨਾਂ ਨੇ ਬੜਾ ਸਮਝਾਇਆ ਪਰ ਪਿੰਕੀ ਨਹੀਂ ਮੰਨੀ। ਹੁਣ ਰੋਜ਼ ਘਰੇ ਕਲੇਸ਼ ਹੁੰਦਾ। ਪਿੰਕੀ ਨੇ ਤੰਗ ਆ ਕੇ ਜੀਵਨ ਨੂੰ ਸਾਰੀ ਗੱਲ ਦੱਸਤੀ ਕਿ ਉਸ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਰਿਸ਼ਤਾ ਖਤਮ ਕਰ ਦੇ ਜੀਵਨ ਨਾਲ। 22 ਅਗਸਤ ਨੂੰ ਵਾਪਸ ਜੀਵਨ Delhi ਆ ਗਿਆ ਸਹੁਰੇ। ਉਹਨੇ ਨਵਜੋਤ ਨੂੰ ਬੁਰੀ ਤਰ੍ਹਾਂ ਕੁੱਟਿਆ ਆ ਕੇ। ਮਾਪਿਓ ਫੇਰ ਖੂਨ ਦਾ ਘੁੱਟ ਪੀ ਕੇ ਰਹਿ ਜਾਂਦੇ ਨੇ। ਉਹਨਾਂ ਨੇ ਸਾਰਾ ਜ਼ੋਰ ਆਪਣੀ ਧੀ ਪਿੰਕੀ ਨੂੰ ਸਮਝਾਉਣ ਚ ਲਾਇਆ, ਪਰ ਜਵਾਈ ਨੂੰ ਕੁਝ ਨਾ ਕਿਹਾ। ਅੱਗੋਂ ਪਿੰਕੀ ਕਹਿੰਦੀ ਕਿ ਮੈਂ ਨਵਜੋਤ ਖਤਮ ਕਰ ਦੇਣੀ ਆ ਜੇ ਮੇਰਾ ਵਿਆਹ ਚੁੱਪ ਕਰਕੇ ਨਹੀਂ ਕੀਤਾ ਜੀਵਨ ਨਾਲ। 24 ਅਗਸਤ 2016 ਨੂੰ ਰੋਜ਼ ਦੀ ਤਰ੍ਹਾਂ ਮਨੀਪਾਲ ਸਿੰਘ ਤੇ ਉਸ ਦੀ ਘਰਵਾਲੀ ਦੁਕਾਨ ਤੇ ਚਲੇ ਗਏ। ਪਿੱਛੋਂ ਜੀਵਨ ਤੇ ਪਿੰਕੀ ਆਪਸ 'ਚ ਫੇਰ ਗੰਦਗੀ ਘੋਲਣ ਲੱਗੇ, ਪਰ ਇਸ ਵਾਰ ਨਵਜੋਤ ਨੇ ਉਹਨਾਂ ਨੂੰ ਇਤਰਾਜ਼ਯੋਗ ਹਾਲਤ 'ਚ ਵੇਖ ਲਿਆ। ਅੱਜ ਤੱਕ ਉਹ ਚੁੱਪ ਸੀ, ਪਰ ਇਸ ਵਾਰ ਉਹਨੇ ਵਿਰੋਧ ਕੀਤਾ ਤੇ ਗੱਲ ਹੱਥਾਪਾਈ ਤੇ ਪਹੁੰਚ ਗਈ। ਜੀਵਨ ਜ਼ੋਰ ਦੀ ਨਵਜੋਤ ਨੂੰ ਫੜ ਲੈਂਦਾ ਹੈ ਤੇ ਪਿੰਕੀ ਉਸ ਦੇ ਗਲ ਤੇ ਜ਼ੋਰ ਦੀ ਚੁੰਨੀ ਲਪੇਟਦੀ ਹੈ ਤੇ ਕੱਸ ਦਿੰਦੀ ਹੈ। ਦਮ ਘੁੱਟ ਜਾਂਦਾ ਹੈ ਤੇ ਨਵਜੋਤ ਉੱਥੇ ਦਮ ਤੋੜ ਦਿੰਦੀ ਹੈ। ਇੱਥੇ ਇਹਨਾਂ ਕੁੜੀਆਂ ਦਾ ਨਿੱਕਾ ਭਰਾ ਵੀ ਹੁੰਦਾ ਹੈ ਕਮਲੇਸ਼, ਤੇ ਉਹ ਵੀ ਇਹ ਸਭ ਦੇਖ ਲੈਂਦਾ ਹੈ। ਉਹ ਭੱਜਦਾ ਹੈ ਦੁਕਾਨ ਵੱਲ ਮਾਪਿਆਂ ਨੂੰ ਸਭ ਦੱਸਣ ਲਈ। ਫਟਾਫਟ ਮਨੀਪਾਲ ਸਿੰਘ ਤੇ ਉਸ ਦੀ ਘਰਵਾਲੀ ਘਰ ਪਹੁੰਚਦੇ ਨੇ। ਪਿੰਕੀ ਤਾਂ ਭੱਜ ਜਾਂਦੀ ਹੈ ਤੇ ਜੀਵਨ ਨਵਜੋਤ ਦੀ ਲਾਸ਼ ਨੂੰ ਟਿਕਾਣੇ ਲਾਉਣ ਲਈ ਚਾਦਰ 'ਚ ਲਪੇਟ ਰਿਹਾ ਹੁੰਦਾ ਹੈ। ਮਨੀਪਾਲ ਤੇ ਉਸ ਦੀ ਘਰਵਾਲੀ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਗੁਆਂਢੀ ਆ ਜਾਂਦੇ ਨੇ, ਲੋਕ ਇਕੱਠੇ ਹੋ ਜਾਂਦੇ ਨੇ, ਜੀਵਨ ਨੂੰ ਫੜ ਲੈਂਦੇ ਨੇ। ਮਨੀਪਾਲ ਸਿੰਘ ਪੁਲਿਸ ਨੂੰ ਧੀ ਦੇ ਕਤਲ ਦੀ ਕੰਪਲੇਂਟ ਦਰਜ ਕਰਾਉਂਦਾ ਹੈ। ਪੁਲਿਸ ਜੀਵਨ ਨੂੰ ਫੜ ਲੈਂਦੀ ਹੈ ਤੇ ਉਸੇ ਦੀ ਨਿਸ਼ਾਨਦੇਹੀ ਤੇ ਪਿੰਕੀ ਨੂੰ ਵੀ ਉੱਤਮ ਨਗਰ ਮੈਟਰੋ ਸਟੇਸ਼ਨ ਤੋਂ ਫੜ ਲਿਆ ਜਾਂਦਾ ਹੈ। ਲਾਸ਼ ਟਿਕਾਣੇ ਲਾਉਣ ਤੋਂ ਬਾਅਦ ਜੀਵਨ ਨੇ ਮੈਟਰੋ ਸਟੇਸ਼ਨ ਪਹੁੰਚਣਾ ਹੁੰਦਾ ਹੈ। ਇੱਥੋਂ ਹੀ ਇਹਨਾਂ ਦੋਵਾਂ ਨੇ ਫਰਾਰ ਹੋਣਾ ਹੁੰਦਾ ਹੈ, ਪਰ ਭੇਦ ਪਹਿਲਾਂ ਖੁੱਲ ਜਾਂਦਾ ਹੈ। 25 ਅਗਸਤ ਨੂੰ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਸੋ ਇਸ ਤਰ੍ਹਾਂ ਉਹ ਭੈਣ ਜੋ ਮਾਂ ਦੀ ਤਰ੍ਹਾਂ ਪਿਆਰ ਕਰਦੀ ਸੀ ਆਪਣੀ ਛੋਟੀ ਭੈਣ ਨੂੰ, ਉਸ ਨੂੰ ਬਦਲੇ 'ਚ ਦਗਾ ਮਿਲਿਆ। ਪਰ ਦੇਖੋ ਨਾ, ਜੋ ਜੀਜੇ ਪਿੱਛੇ ਹਰ ਨੇੜਲਾ ਰਿਸ਼ਤਾ ਭੁੱਲੀ ਬੈਠੀ ਸੀ, ਹਰ ਕਿਸੇ ਨੂੰ ਆਪਣਾ ਦੁਸ਼ਮਣ ਮੰਨ ਰਹੀ ਸੀ, ਉਹਨੂੰ ਵੀ ਕੀ ਮਿਲਿਆ? ਸਲਾਖਾਂ।
ਨਾਮ ਬਦਲਣੇ ਜ਼ਰੂਰੀ ਹੁੰਦੇ ਨੇ ਤਾਂ ਕਿ ਬਾਕੀਆਂ ਦੀ ਜ਼ਿੰਦਗੀ ਤੇ ਇਸ ਦਾ ਹੋਰ ਅਸਰ ਨਾ ਪਏ। ਬਾਕੀ ਦੁੱਖ ਤਾਂ ਇਹ ਉਮਰ ਭਰ ਦਾ ਹੀ ਹੈ। ਇੱਥੇ ਭੈਣ ਤੇ ਡੈਣ 'ਚ ਕੋਈ ਫਰਕ ਨਹੀਂ ਦਿਖਿਆ। ਜੋ ਲੋਕ ਜੀਜਾ ਸਾਲੀ ਦੇ ਰਿਸ਼ਤੇ ਨੂੰ ਇਹ ਕਹਿ ਕੇ ਗੰਦਾ ਕਰਦੇ ਨੇ ਕਿ ਸਾਲੀ ਹੈ ਤਾਂ ਅੱਧੀ ਘਰ ਵਾਲੀ ਹੀ ਹੈ, ਇਹ ਸੋਚ ਬਦਲਣੀ ਪਊ। ਰਿਸ਼ਤਿਆਂ 'ਚ ਮਰਿਆਦਾ ਨਹੀਂ ਹੋਏਗੀ, ਇੱਜ਼ਤ ਨਹੀਂ ਹੋਏਗੀ ਤਾਂ ਦਾਗ ਛੇਤੀ ਲੱਗਣਗੇ। ਜਿੰਨੀ ਛੇਤੀ ਸਮਝੀਏ ਓਨਾ ਚੰਗਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।